ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਹਾਜ਼ਰ ਹਾਂ ਕਿਰਨਦੀਪ ਕੌਰ ਦੁਆਰਾ ਲਿਖੀ ਗਈ ਕਹਾਣੀ ਪਵਿੱਤਰ ਮੁਹੱਬਤ ਦਾ ਭਾਗ ਪਹਿਲਾ ਲੈ ਕੇ। ਆਓ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਤਰਕਾਲਾਂ ਢਲ ਚੁੱਕੀਆਂ ਸੀ। ਹਰ ਘਰ ਵਿੱਚ ਕੰਮਾਂ ਤੇ ਜ਼ੋਰ ਸੀ। ਘਰਾਂ ਦੀਆਂ ਔਰਤਾਂ ਖੇਤਾਂ ਨੂੰ ਗਏ ਬੰਦਿਆਂ ਲਈ ਪਾਣੀ ਗਰਮ ਕਰਨ ਲਈ ਚੁੱਲ੍ਹਿਆਂ ਤੇ ਚਾੜ੍ਹ ਰਹੀਆਂ ਸੀ। ਨਿੱਕੇ ਨਿਆਣੇ ਆਪਣੇ ਆਪ ਵਿੱਚ ਮਸਤ ਨੰਗ ਧੜੰਗੇ ਗਲੀਆਂ ਵਿੱਚ ਖੇਡ ਰਹੇ ਸੀ ਤੇ ਨਿਗਾਹਾਂ ਗਲੀ ਵਿੱਚ ਆਪਣੇ ਚਾਚੇ, ਤਾਏ, ਦਾਦੇ ਜਾਂ ਬਾਪੂ ਦੇ ਖੇਤ ਆਉਣ ਵਾਲਿਆਂ ਵੱਲ ਹੁੰਦੀਆਂ। ਸਮਾਂ ਬਹੁਤ ਚੰਗਾ ਸੀ। ਇੱਕ ਥਾਈਂ ਜਵਾਕ ਖੇਡਦੇ ਰਹਿੰਦੇ, ਰੋਟੀ ਆਮ ਤੌਰ ਤੇ ਦੂਜਿਆਂ ਦੇ ਘਰ ਹੀ ਖਾਂਦੇ। ਐਵੇਂ ਹੀ ਧੰਨਕੌਰ ਅੱਜ ਸਾਗ ਬਣਾਈ ਜਾ ਰਹੀ ਸੀ। ਸਾਗ ਰਿੱਝ ਚੁੱਕਿਆ ਸੀ, ਪਰ ਆਪਣੇ ਹੀ ਖਿਆਲਾਂ ਵਿੱਚ ਖੋਈ ਧੰਨਕੌਰ ਚੁੱਲ੍ਹੇ ਮੱਚਦੀ ਅੱਗ ਦੇ ਅੰਗਾਰਿਆਂ ਉੱਪਰ ਟਿਕਟਿਕੀ ਲਾਈ ਬੈਠੀ ਸੀ। ਧੰਨਕੌਰ ਦੇ ਤਿੰਨ ਧੀਆਂ ਤੇ ਦੋ ਮੁੰਡੇ ਛੋਟੇ ਸੀ। ਪਰਿਵਾਰ ਬਹੁਤ ਵੱਡਾ ਸੀ। ਧੰਨਕੌਰ ਦੇ ਘਰ ਵਾਲਾ ਜੈਲਾ ਖੇਤੋਂ ਆਉਣ ਹੀ ਵਾਲਾ ਸੀ। ਵੱਡੀ ਕੁੜੀ ਬਿੰਦਰ ਨੇ ਆਪਣੀ ਮਾਂ ਨੂੰ ਪੁੱਛਿਆ, ਮਾਂ, ਬਾਪੂ ਆਉਣ ਵਾਲਾ, ਆਟਾ ਗੁੰਨ ਲਵਾਂ ਮੈਂ? ਧੰਨਕੌਰ, ਨਾ ਪੁੱਤ, ਅੱਜ ਮੱਕੀ ਦਾ ਆਟਾ ਗੁੰਨਣਾ, ਤੇਰੇ ਤੋਂ ਲੋਟ ਨਹੀਂ ਆਉਣਾ, ਮੈਂ ਗੁੰਨਦੀ ਆਂ ਤੱਤੇ ਪਾਣੀ ਨਾਲ। ਆ ਛੋਟੀਆਂ ਦੋਹੇ ਕੀ ਕਰਦੀਆਂ? ਬਿੰਦਰ, ਦੋਹੇ ਗੁੱਡੀ ਨਾਲ ਖੇਡੀ ਜਾਂਦੀਆਂ। ਜੈਲਾ ਬਲਦ ਗੱਡੀ ਤੇ ਪੱਠੇ ਲੱਦ ਲਿਆਇਆ ਸੀ। ਆਉਣ ਸਾਰ ਉਹਨੇ ਪਿੰਡੇ ਲੜਦੀ ਕੰਡ ਲਾਉਣ ਲਈ ਪਿੰਡੇ ਤੇ ਗਰਮ ਪਾਣੀ ਪਾਇਆ ਤੇ ਨਹਾ ਕੇ ਸਰ੍ਹੋਂ ਦਾ ਤੇਲ ਲਾਇਆ ਤੇ ਆਣ ਕੇ ਚੁੱਲ੍ਹੇ ਮੂਹਰੇ ਬੈਠ ਗਿਆ। ਧੰਨਕੌਰ ਰੋਟੀਆਂ ਲਾਹੁਣ ਲੱਗੀ। ਵੱਡੀ ਕੁੜੀ ਨੇ ਬਾਪੂ ਨੂੰ ਰੋਟੀ ਫੜਾਈ ਤੇ ਆਪ ਅੰਦਰ ਚਲੀ ਗਈ। ਜੈਲਾ, ਕਿਵੇਂ ਧੰਨਕੁਰੇ, ਡੂੰਘੀ ਉਦਾਸੀ 'ਚ ਲੱਗਦੀ ਆਂ? ਧੰਨਕੌਰ, ਧੀਆਂ ਮੁਟਿਆਰ ਹੋਈ ਜਾਂਦੀਆਂ ਆ, ਬਿੰਦਰ ਤਾਂ ਮੋਢੇ ਤੋਂ ਤਾਹਾਂ ਹੋ ਗਈ ਆ। ਹੁਣ ਵੇਖ ਵੂਖ ਕੋਈ ਥਾਂ ਖਹਿੜਾ, ਵਿਆਹ ਕਰ ਦਈਏ। ਜੈਲਾ, ਹਜੇ ਕੀ ਆ, 2 ਸਾਲ ਠਹਿਰ ਜਾ, ਊਈਂ ਨਾ ਕਾਹਲ ਕਰੀ ਜਾ, ਅਜੇ ਤਾਂ ਨਿਆਣੀ ਆ ਕੁੜੀ, ਐਵੇਂ ਕਾਹਨੂੰ ਕਬੀਲਦਾਰੀ 'ਚ ਧੱਕਣਾ। ਧੰਨਕੌਰ, ਮੈਂ ਕਿਹੜਾ ਅੱਜ ਹੀ ਤੋਰਨ ਨੂੰ ਕਹਿਨੀ ਆ, ਮੈਂ ਇਉਂ ਕਹਿਨੀ ਆ ਵੀ ਹੁਣੇ ਤੋਂ ਲੱਭਾਂਗੇ, ਫੇਰ ਚੰਗਾ ਘਰ-ਬਾਰ ਮਿਲੂ। ਜੈਲਾ, ਸ਼ਿੰਦਾ ਨਹੀਂ ਆਇਆ ਅਜੇ ਤੱਕ, ਖੌਰੇ ਕੀ ਕਰਦਾ ਹੋਊਗਾ ਖੇਤ। ਧੰਨਕੌਰ, ਆਓ, ਉਹ ਵੀ ਤੱਤੀ ਤੱਤੀ ਰੋਟੀ ਖਾ ਲੈਂਦਾ। ਕੱਲ੍ਹ ਕਹੀ ਜਾਂਦਾ ਸੀ ਅਖੇ ਬੇਬੇ ਸਾਗ ਬਣਾਈਂ, ਨਾਲੇ ਘਰੇ ਲੈ ਜੂਗਾ ਵਿਚਾਰਾ। ਜੈਲੇ ਨੇ ਆਪਣੇ ਮਨ ਵਿੱਚ ਕਿਹਾ ਕਿ ਧੰਨਕੌਰ ਨੂੰ ਕੁੜੀਆਂ ਦੇ ਵਿਆਹ ਦੀ ਚਿੰਤਾ ਵੱਢ-ਵੱਢ ਖਾਂਦੀ ਆ, ਪਰ ਹਜੇ ਤਾਂ ਉਮਰ ਛੋਟੀ ਆ, ਕੁੜੀ ਦੀ ਸਾਲ ਠਹਿਰ ਕੇ ਕਰ ਦਿਆਂਗੇ ਵਿਆਹ, ਨਾਲੇ ਪੈਸਾ ਧੇਲਾ ਆਜੂ ਹੱਥ 'ਚ, ਬੇਗਾਨਿਆਂ ਦੇ ਢਿੱਡ ਵੀ ਭਰਨੇ ਪੈਂਦੇ ਆ। ਸੱਥ ਵਿੱਚ ਧੂਣੀ ਪਾਈ ਬੈਠੇ ਬਚਨੇ ਵਰਗਿਆਂ ਕੋਲ ਗੱਜਣ ਕਾ ਜੀਤ ਆ ਗਿਆ। ਅਮਲੀ ਜਿਹਾ ਬੰਦਾ ਸੀ, ਪਰ ਸਾਰੇ ਪਿੰਡ ਦੀ ਖ਼ਬਰ ਪੋਟਿਆਂ ਤੇ ਰੱਖਦਾ ਸੀ ਤੇ ਸੱਥ ਵਿੱਚ ਬੈਠੇ ਜੀਤ ਦੀ ਉਡੀਕ ਹੀ ਰੱਖਦੇ ਕਿ ਕਦੋਂ ਆਊ। ਅੱਜ ਵੀ ਬਚਨੇ ਨੇ ਦੂਰੋਂ ਆਂਦੇ ਜੀਤ ਨੂੰ ਹੋਕਰਾ ਮਾਰਿਆ, ਆ ਓਏ ਜੀਤ ਸਿਆਂ, ਸੁਣਾ ਫਿਰ, ਜਿਉਂਦੀ ਜੀ।
ਕੋਈ ਗੱਲਬਾਤ? ਜੀਤ, ਆਹੋ ਪਤੰਦਰੋ, ਤੁਸੀਂ ਕਿਹੜਾ ਚਾਹ ਦਾ ਕੌਲਾ ਧਰੀ ਬੈਠੇ ਆ ਗੱਲ ਸੁਣਾਉਣ ਨੂੰ? ਨਾਜਰ, ਯਾਰ ਚਾਹ ਤਾਂ ਰਾਹ ਚੋਂ ਪੀ ਕੇ ਆਇਆ ਹੋਵੇਂਗਾ ਆਪਦੀ। ਜੀਤ, ਸਾਲਿਓ ਤੁਸੀਂ ਤਾਂ ਇਉਂ ਗੱਲ ਕਰਦੇ ਆ ਜਿਵੇਂ ਮੈਨੂੰ ਵੇਖਦੇ ਹੀ ਉਹ ਤਿੰਨ ਮੇਲ ਦਾ ਰੱਖਦੀ ਹੋਵੇ। ਓਏ ਪਤੰਦਰੋ, ਊਈਂ ਨਾ ਜੱਟੀ ਦਾ ਨਾਂ ਲੈ ਲੈ ਸਵਾਦ ਲਈ ਜਾਇਆ ਕਰੋ। ਬਚਨਾ, ਸਾਨੂੰ ਤਾਂ ਕੀ ਪਤਾ, ਉਹ ਤਾਂ ਸਾਰੇ ਪਿੰਡ 'ਚ ਗੱਲ ਹੁੰਦੀ ਆ ਬਈ। ਜੀਤ ਸੰਤੋਖੀ ਕੇ ਘਰ ਦੀ ਬਹੁਤ ਬਿੜਕ ਰੱਖਦਾ। ਜੀਤ, ਓਏ ਉਹਦੀ ਤਾਂ ਉਹੀ ਗੱਲ ਆ, ਅਖੇ ਗੱਲਾਂ ਵਾਲੀ ਜੱਟੀ ਨਾ ਦੁੱਧ ਦੇਵੇ ਨਾ ਲੱਸੀ। ਬਚਨਾ, ਚੱਲ ਕੋਈ ਨਾ, ਕਦੇ ਤਾਂ ਮੰਨੂਗੀ ਤੈਨੂੰ ਕੁਛ। ਪਿੰਡ ਦੇ ਬਾਹਰ-ਬਾਰ ਫਿਰਨੀ ਤੇ ਇੱਕ ਛੋਟੇ ਜਿਹੇ ਘਰ ਵਿੱਚ ਸੰਤੋਖ ਦਾ ਰਹਿਣ ਬਸੇਰਾ ਸੀ। ਕੱਚੇ ਜਿਹੇ ਛੋਟੇ ਘਰ ਵਿੱਚ ਸੰਤੋਖ, ਉਹਦਾ ਵੱਡਾ ਭਾਈ ਨੈਬਾ ਤੇ ਬਲਵੀਰਾ ਰਹਿੰਦੇ ਸੀ। ਸੰਤੋਖ ਦੀ ਇੱਕ ਛੋਟੀ ਭੈਣ ਵੀ ਸੀ ਰਾਣੋ। ਸੰਤੋਖ ਦੇ ਮਾਪਿਓ ਸਵਰਗ ਸਿਧਾਰ ਚੁੱਕੇ ਸੀ। ਉਸ ਵੇਲੇ ਰਾਣੋ ਸਿਰਫ 5 ਕੁ ਸਾਲ ਦੀ ਸੀ। ਨਾਨਕਿਆਂ ਨੇ ਕੁੜੀ ਨੂੰ ਬਥੇਰਾ ਜ਼ੋਰ ਲਾਇਆ ਕਿ ਉਹ ਨਾਨਕੇ ਰਹਿ ਪਵੇ, ਪਰ ਰਾਣੋ ਆਪਣੇ ਭਾਈਆਂ ਦੀ ਜਿੰਦ ਜਾਨ ਸੀ। ਇਸ ਕਰਕੇ ਉਹ ਆਪਣੇ ਭਾਈਆਂ ਤੋਂ ਵੱਖ ਨਹੀਂ ਸੀ ਹੋਣਾ ਚਾਹੁੰਦੀ। ਸੰਤੋਖ ਤੇ ਉਹਦੇ ਭਾਈਆਂ ਨੇ ਰਾਣੋ ਦਾ ਬਹੁਤ ਖਿਆਲ ਰੱਖਿਆ, ਉਹਨੂੰ ਮਾਂ ਵਾਲਾ ਪਿਆਰ ਦਿੱਤਾ। ਜਦੋਂ ਨੈਬੇ ਤੇ ਬਲਵੀਰੇ ਦੀ ਵਿਆਹ ਦੀ ਉਮਰ ਸੀ ਤਾਂ ਜ਼ਮੀਨ ਘੱਟ ਕਰਕੇ ਕੋਈ ਵੀ ਰਿਸ਼ਤਾ ਕਰਵਾਉਣ ਨੂੰ ਤਿਆਰ ਨਾ ਹੋਇਆ। ਹੁਣ ਦੋਹੇ ਭਾਈਆਂ ਨੇ ਵਿਆਹ ਨਾ ਕਰਵਾਉਣ ਦਾ ਫੈਸਲਾ ਕੀਤਾ ਤੇ ਉਹਨਾਂ ਨੇ ਕਿਸੇ ਨੂੰ ਵਾਸਤਾ ਪਾ ਸੰਤੋਖ ਨੂੰ ਰਿਸ਼ਤਾ ਕਰਵਾਉਣ ਬਾਰੇ ਕਿਹਾ। ਸਬੱਬ ਨਾਲ ਸੰਤੋਖ ਦਾ ਰਿਸ਼ਤਾ ਇੱਕ ਅੱਲ੍ਹੜ ਜਿਹੀ ਕੁੜੀ ਨਸੀਬ ਕੌਰ ਨਾਲ ਹੋ ਗਿਆ। ਨਸੀਬ ਕੌਰ ਭਾਵੇਂ ਸੰਤੋਖ ਤੋਂ ਅੱਧੀ ਉਮਰ ਦੀ ਸੀ, ਪਰ ਘਰ ਦੀ ਗਰੀਬੀ ਵਿੱਚੋਂ ਨਿਕਲ ਨਸੀਬ ਕੌਰ ਨੂੰ ਸੰਤੋਖ ਕਾ ਘਰ ਸਵਰਗ ਵਰਗਾ ਲੱਗਿਆ। ਆਂਢ ਗੁਆਂਢ ਤੇ ਸ਼ਰੀਕਾ ਜਦੋਂ ਸੰਤੋਖ ਦੀ ਬਹੂ ਵੇਖਣ ਆਉਂਦਾ, ਸਭ ਦੇ ਸਾਹ ਸੁੱਕ ਜਾਂਦੇ। ਇੰਨੀ ਸੋਹਣੀ ਤੇ ਸਚਿਆਰੀ ਬਹੂ ਆਂਢ ਗੁਆਂਢ ਵਿੱਚ ਕਿਸੇ ਦੇ ਨਹੀਂ ਸੀ। ਰਾਣੋ ਆਪਣੀ ਭਾਬੀ ਦੇ ਗੋਡੇ ਲੱਗ ਬੈਠੀ ਰਹਿੰਦੀ। ਨਸੀਬ ਕੌਰ ਸੱਚਮੁੱਚ ਹੀ ਸੰਤੋਖ ਕੇ ਘਰ ਚੰਗੇ ਨਸੀਬ ਲੈ ਕੇ ਆਈ ਸੀ। ਭਾਵੇਂ ਆਪਣੇ ਲਈ ਤਾਂ ਸੀ ਹੀ, ਨਾਲ ਹੀ ਸੰਤੋਖ ਕੇ ਘਰ ਵੀ ਨਸੀਬ ਕੌਰ ਦੇ ਆਉਣ ਨਾਲ ਵਿਹੜੇ ਵਿੱਚ ਖੁਸ਼ੀਆਂ ਆ ਗਈਆਂ ਸੀ। ਹਰ ਵੇਲੇ ਮਿੱਠੀਆਂ ਮਿੱਠੀਆਂ ਗੱਲਾਂ ਕਰ ਰਾਣੋ ਦਾ ਚਿੱਤ ਪਰਚਾਉਂਦੀ ਰਹਿੰਦੀ। ਕਈ ਵਾਰ ਰਾਣੋ ਆਪਣੀ ਭਾਬੀ ਦੇ ਗਲ ਲੱਗ ਰੋ ਪੈਂਦੀ। ਭਾਬੀ, ਵੇਖ ਲਾ, ਬਾਈ ਵਰਗਿਆਂ ਨੇ ਤਾਂ ਮਾਂ ਦਾ ਲਾਡ ਪਿਆਰ ਵੇਖਿਆ ਹੋਣਾ, ਪਰ ਮੇਰੇ ਚਾਵਾਂ ਦਾ ਵੇਖ ਲਾ, ਰੱਬ ਕਿਵੇਂ ਬੈਰੀ ਬਣ ਗਿਆ। ਮੈਂ ਤਾਂ ਆਪਦੀ ਮਾਂ ਦੀ ਗੋਦੀ ਵਿੱਚ ਬੈਠ ਆਪਣੇ ਵਾਲਾਂ ਦੀਆਂ ਗੁੱਤਾਂ ਵੀ ਕਰਵਾਉਣੀਆਂ ਸੀ। ਪਰ ਭਾਬੀ, ਰੋਂਦੀ ਹੋਈ ਰਾਣੋ ਨੂੰ ਨਸੀਬ ਨੇ ਗਲ ਨਾਲ ਲਾਇਆ। ਨਸੀਬ, ਰਾਣੋ, ਮਾਂ ਵਾਲਾ ਸੰਨ ਤਾਂ ਮੈਂ ਨਹੀਂ ਭਰ ਸਕਦੀ, ਪਰ ਹਾਂ, ਮਾਂ ਵਰਗਾ ਪਿਆਰ ਤੈਨੂੰ ਇਸ ਭਾਬੀ ਵਰਗੀ ਮਾਂ ਵਿੱਚ ਜ਼ਰੂਰ ਮਹਿਸੂਸ ਕਰਾਉਂਗੀ। ਬਸ ਹੁਣ ਤੂੰ ਕਦੇ ਨਹੀਂ ਰੋਇਆ ਕਰੇਂਗੀ। ਆ ਮੇਰੀ ਲਾਡੋ ਰਾਣੀ ਦੇ ਵਾਲਾਂ ਵਿੱਚ ਤੇਲ ਝੱਸ ਦੇਵਾਂ।
ਰਾਣੋ ਕੌਲੀ ਵਿੱਚ ਤੇਲ ਪਾ ਆਪਣੀ ਭਾਬੀ ਕੋਲ ਬੈਠ ਗਈ। ਨਸੀਬ ਕੌਰ ਨੂੰ ਰਾਣੋ ਦੇ ਵਾਲਾਂ ਵਿੱਚ ਤੇਲ ਝੱਸ ਅੰਤਾਂ ਦਾ ਸਕੂਨ ਮਿਲਿਆ ਤੇ ਰਾਣੋ ਨੂੰ ਮੋਹ। ਸੰਤੋਖ ਦੇ ਵੱਡੇ ਦੋਹੇ ਭਾਈ ਨਸੀਬ ਕੌਰ ਨੂੰ ਵਿਹੜੇ ਵਿੱਚ ਕੰਮ ਕਰਦੀ ਨੂੰ ਵੇਖ ਖੁਸ਼ ਹੋ ਜਾਂਦੇ ਤੇ ਆਪ ਆਮ ਤੌਰ ਤੇ ਖੇਤੀ ਰਹਿੰਦੇ। ਸੰਤੋਖ ਨੂੰ ਉਹ ਘਰ ਰਹਿਣ ਲਈ ਕਹਿੰਦੇ, ਪਰ ਸੰਤੋਖ ਆਪਣੇ ਭਾਈਆਂ ਨੂੰ ਕੰਮ ਲਾ ਆਪ ਆਰਾਮ ਨਾਲ ਨਹੀਂ ਸੀ ਬਹਿਣਾ ਚਾਹੁੰਦਾ। ਸ਼ਾਮ ਨੂੰ ਜਦੋਂ ਸਾਰੇ ਇਕੱਠੇ ਹੁੰਦੇ ਤਾਂ ਨਸੀਬ ਸਾਰਿਆਂ ਦੇ ਚਿਹਰਿਆਂ ਨੂੰ ਖੁਸ਼ ਕਰਨ ਲਈ ਹਾਸਾ ਖੇਡਾ ਕਰਦੀ ਰਹਿੰਦੀ। ਜਦੋਂ ਵੀ ਨਸੀਬ ਹੱਸਦੀ ਤਾਂ ਸੱਤ ਘਰੀਂ ਸੁਣਦੀ, ਜਿਸ ਨੂੰ ਸੁਣ ਸ਼ਰੀਕਾਂ ਨੂੰ ਸਾੜਾ ਹੁੰਦਾ। ਨਸੀਬ ਸੰਤੋਖ ਦੇ ਦੋਹਾਂ ਭਾਈਆਂ ਤੋਂ ਕਦੇ ਘੁੰਡ ਨਹੀਂ ਸੀ ਕੱਢਦੀ, ਕਿਉਂਕਿ ਜਦੋਂ ਉਹ ਵਿਆਹੀ ਆਈ ਸੀ ਤਾਂ ਵੱਡੇ ਭਾਈਆਂ ਨੇ ਕਹਿ ਦਿੱਤਾ ਸੀ ਕਿ ਅਸੀਂ ਵੱਡੇ ਹਾਂ ਤੇ ਸੰਤੋਖ ਤੇ ਰਾਣੋ ਸਾਡੇ ਹੱਥੀਂ ਪਲੇ ਆ, ਤੂੰ ਤਾਂ ਰਾਣੋ ਵਰਗੀ ਸਾਡੀ ਧੀ। ਬਸ ਉਸੇ ਦਿਨ ਤੋਂ ਨਸੀਬ ਨੇ ਸਭ ਦਾ ਮਨ ਮੋਹ ਲਿਆ ਸੀ। ਰਾਣੋ ਨੂੰ ਖੁਸ਼ ਵੇਖ ਤਿੰਨੇ ਭਾਈਆਂ ਨੂੰ ਲੱਗਦਾ ਕਿ ਜਿਵੇਂ ਉਹਨਾਂ ਦੇ ਸਿਰੋਂ ਮਣਾ ਮੋਹੀ ਭਾਰ ਨਸੀਬ ਦੇ ਆਉਣ ਕਰਕੇ ਲਹਿ ਗਿਆ ਹੋਵੇ। ਰਾਤ ਵੇਲੇ ਨਸੀਬ ਤੇ ਸੰਤੋਖ ਇੱਕ ਬੈਠਕ ਵਿੱਚ ਪਏ ਗੱਲਾਂ ਕਰ ਰਹੇ ਸੀ। ਸੰਤੋਖ: ਨਸੀਬ ਕੁਰੇ, ਮੇਰੀ ਗੱਲ ਸੁਣ। ਨਸੀਬ: ਹਾਂਜੀ ਬੋਲੋ। ਸੰਤੋਖ: ਤੂੰ ਇੱਥੇ ਖੁਸ਼ ਆਂ? ਨਸੀਬ: ਮੈਂ ਤਾਂ ਆਪਣੇ ਆਪ ਨੂੰ ਖੁਸ਼ਨਸੀਬ ਮੰਨਦੀ ਹਾਂ ਕਿ ਤੁਹਾਡੇ ਨਾਲ ਵਿਆਹੀ ਗਈ। ਇੰਨਾ ਚੰਗਾ ਪਰਿਵਾਰ ਸ਼ਾਇਦ ਹੀ ਕਿਸੇ ਨੂੰ ਮਿਲੇ। ਬਾਕੀ ਉਮਰਾਂ ਵਿੱਚ ਕੁਝ ਨਹੀਂ ਰੱਖਿਆ, ਬਸ ਦਿਲ ਮਿਲਦੇ ਹੋਣ, ਦਿਲਾਂ ਵਿੱਚ ਪਿਆਰ ਹੋਵੇ। ਸੰਤੋਖ ਨੇ ਨਸੀਬ ਦਾ ਹੱਥ ਚੁੰਮਿਆ ਤੇ ਬੋਲਿਆ, ਮੇਰੇ ਪਰਿਵਾਰ ਨੂੰ ਕਿਸੇ ਦੀ ਨਜ਼ਰ ਨਾ ਲੱਗੇ। ਅਸੀਂ ਤਾਂ ਭੋਲੇ ਭਾਲੇ ਬੰਦੇ ਹਾਂ। ਨਸੀਬ, ਬਸ ਇਸ ਘਰ ਨੂੰ ਤੂੰ ਹੀ ਸਾਂਭਣਾ ਹੁਣ। ਹਰ ਵਿਹਲੜ ਬੰਦਾ ਗੋਹਾ ਕੂੜਾ ਸੁੱਟਦੀ ਨਸੀਬ ਦਾ ਝਾਕਾ ਲੈਣ ਲਈ ਸੱਥ ਵਿੱਚ ਬੈਠਦਾ। ਨਸੀਬ ਦੇ ਪਾਈਆਂ ਝਾਂਜਰਾਂ ਦੀ ਛਣ-ਛਣ ਬੂਹੇ ਲੰਘਦੀ ਦੇ ਹਰ ਰਾਹੀ ਦੇ ਕੰਨਾਂ ਵਿੱਚ ਰਸ ਘੋਲ ਦਿੰਦੀ ਸੀ। ਨਸੀਬ ਨੂੰ ਵੀ ਪਤਾ ਸੀ ਕਿ ਲੋਕ ਉਹਨੂੰ ਬੁਰੀ ਨਜ਼ਰ ਨਾਲ ਤੱਕਦੇ ਆ, ਪਰ ਨਸੀਬ ਪੂਰੀ ਨਿਡਰ ਸੀ, ਕਿਸੇ ਤੋਂ ਨਹੀਂ ਸੀ ਡਰਦੀ, ਬਲਕਿ ਪੂਰਾ ਸ਼ਿੰਗਾਰ ਲਾ ਕੇ ਰੱਖਦੀ। ਰਾਣੋ ਆਪਣੀ ਭਾਬੀ ਨੂੰ ਪੂਰਾ ਸਜਾ ਕੇ ਰੱਖਦੀ। ਧਨਕੁਰ ਕਾ ਘਰ ਵੀ ਨਸੀਬ ਕੇ ਘਰ ਦੇ ਨਾਲ ਹੀ ਸੀ। ਨਸੀਬ ਕੌਰ ਕੋਲ ਧਨਕੁਰ ਦੀਆਂ ਧੀਆਂ ਆ ਜਾਇਆ ਕਰਦੀਆਂ ਸੀ। ਧਨਕੁਰ ਨਸੀਬ ਕੌਰ ਤੇ ਪੂਰਾ ਮਾਣ ਕਰਦੀ ਸੀ। ਪਿੰਡ ਵਿੱਚ ਲੰਬੜਾਂ ਦਾ ਬੱਗਾ ਆਪਣੇ ਆਪ ਨੂੰ ਪਿੰਡ ਦਾ ਮੋਤਬਰ ਬੰਦਾ ਸਮਝਦਾ ਸੀ, ਪਰ ਉਹਦੇ ਚਾਲ ਚੱਲਣ ਦਾ ਸਾਰੇ ਪਿੰਡ ਨੂੰ ਹੀ ਪਤਾ, ਜਿਸ ਕਰਕੇ ਉਹਨੂੰ ਪਿੰਡ ਦਾ ਸਿਆਣਾ ਬੰਦਾ ਮੂੰਹ ਨਹੀਂ ਸੀ ਲਾਉਂਦਾ। ਪਿੰਡ ਦੀ ਹਰ ਤੀਵੀਂ ਤੇ ਉਹ ਬੁਰੀ ਨਜ਼ਰ ਰੱਖਦਾ ਸੀ। ਜਦੋਂ ਦਾ ਉਹਨੂੰ ਪਤਾ ਲੱਗਿਆ ਸੀ ਕਿ ਸੰਤੋਖ ਦੀ ਬਹੂ ਬਹੁਤ ਸੋਹਣੀ ਆ, ਤਾਂ ਉਹ ਉਸ ਮੌਕੇ ਦੀ ਤਲਾਸ਼ ਵਿੱਚ ਸੀ ਕਦੋਂ ਉਹ ਨਸੀਬ ਨੂੰ ਵੇਖੇ। ਆਪਣੇ ਨਾਲ ਵਾਲੇ ਦੋਸਤਾਂ ਨੂੰ ਲੈ ਉਹ ਹਰ ਰੋਜ਼ ਹੀ ਸੰਤੋਖ ਕੇ ਫਲੇ ਤੇ ਜਾ ਬਹਿੰਦਾ। ਭਾਵੇਂ ਲੋਕ ਉਹਨੂੰ ਅੱਖਾਂ 'ਚ ਘੂਰਦੇ, ਪਰ ਕਿਸੇ ਦੀ ਹਿੰਮਤ ਨਹੀਂ ਸੀ ਕਿ ਉਹਨੂੰ ਮੂੰਹ ਤੇ ਕਹਿੰਦੇ, ਕਿਉਂਕਿ ਬੱਗੇ ਤੋਂ ਸਾਰੇ ਹੀ ਡਰਦੇ ਸੀ।
ਨਸੀਬ ਕੌਰ ਧੰਨ ਕੌਰ ਦੇ ਘਰੋਂ ਆਈ ਤਾਂ ਹੱਸਦੀ ਨਸੀਬ ਨੂੰ ਵੇਖ ਬੱਗੇ ਨੇ ਹੌਂਕਾ ਜਿਹਾ ਭਰਿਆ ਤੇ ਬੋਲਿਆ, ਜਿਵੇਂ ਸੁਣਿਆ ਸੀ, ਉਹਦੇ ਤੋਂ ਤਿੰਨ ਰੱਤੀਆਂ ਤਾਂ ਹਾਂ, ਰੰਨ ਤਾਂ ਸਿਰੇ ਦੀ ਆ, ਕੋਈ ਨਾ ਬੱਗਿਆ, ਥੋੜੇ ਹੀ ਦਿਨ ਆ ਇਹ, ਤੇਰੀਆਂ ਹੀ ਬਾਹਾਂ ਵਿੱਚ ਆਊ। ਦੂਜੇ ਦਿਨ ਫਿਰ ਬੱਗਾ ਸੰਤੋਖ ਕੇ ਘਰ ਦੇ ਸਾਹਮਣੇ ਬੈਠ ਗਿਆ। ਨਸੀਬ ਨੇ ਜਦ ਵੇਖਿਆ ਕਿ ਇਹ ਕੱਲ ਵੀ ਮੇਰੇ ਵੱਲ ਵੇਖ ਹੱਸ ਰਿਹਾ ਸੀ ਤਾਂ ਉਹ ਬੱਗੇ ਵੱਲ ਔੜੀ। ਬੱਗੇ ਨੇ ਦੂਰੋਂ ਹੀ ਨਸੀਬ ਨੂੰ ਹੱਥ ਜੋੜੇ, ਪਰ ਐਨੇ ਨੂੰ ਧੰਨ ਕੌਰ ਨੇ ਨਸੀਬ ਨੂੰ ਹਾਕ ਮਾਰੀ। ਨਸੀਬ ਚਾਚੀ ਕੋਲ ਗਈ ਤਾਂ ਧੰਨ ਕੌਰ ਨੇ ਦੱਸਿਆ ਕਿ ਇਹਦੇ ਮੂੰਹ ਨਾ ਲੱਗੀ ਭਾਈ, ਇਹ ਬੜਾ ਕੁੱਤਾ ਬੰਦਾ, ਆਪਣੀ ਇੱਜ਼ਤ ਆਪਦੇ ਹੀ ਹੱਥ ਹੁੰਦੀ ਆ ਪੁੱਤ। ਨਸੀਬ, ਮੈਂ ਤਾਂ ਚਾਚੀ ਉਹਨੂੰ ਪੁੱਛਣ ਗਈ ਸੀ ਵੀ ਮੈਨੂੰ ਵੇਖ ਹੱਸਦਾ ਕਿਉਂ ਆ? ਧੰਨ ਕੌਰ, ਨਸੀਬ ਕੁਰੇ, ਤੈਨੂੰ ਨਹੀਂ ਪਤਾ, ਇਹਦਾ ਬਸ ਮਿੱਟੀ ਪਾ ਤੇ ਤੂੰ ਕੂੜਾ ਸੁੱਟਣ ਰਾਣੋ ਨੂੰ ਭੇਜਿਆ ਕਰ ਪੁੱਤ। ਨਸੀਬ ਕੌਰ ਨੇ ਚਾਚੀ ਨੂੰ ਤਾਂ ਹਾਂ ਕਹਿ ਦਿੱਤੀ, ਪਰ ਉਹਨੂੰ ਘਰ ਚੈਨ ਨਹੀਂ ਸੀ ਆ ਰਿਹਾ। ਦੂਜੇ ਦਿਨ ਨਸੀਬ ਨਹਾ ਕੇ ਵਿਹੜੇ ਵਿੱਚ ਡਾਹੇ ਮੰਜੇ ਤੇ ਬੈਠ ਸਿਰ ਵਾਹ ਰਹੀ ਸੀ। ਤਿੰਨੇ ਭਾਈ ਖੇਤ ਗਏ ਹੋਏ ਸੀ, ਰਾਣੋ ਤੇ ਨਸੀਬ ਹੀ ਘਰੇ ਸੀ। ਬੱਗਾ ਮੌਕਾ ਜਿਹਾ ਵੇਖ ਘਰ ਆ ਗਿਆ। ਨਸੀਬ ਨੂੰ ਵੇਖ ਬੋਲਿਆ, ਭਾਬੀ ਜੀ ਸਤਿ ਸ਼੍ਰੀ ਅਕਾਲ। ਨਸੀਬ, ਪਿੰਡ 'ਚ ਰਹਿ ਕੇ ਤੈਨੂੰ ਇਹ ਵੀ ਨਹੀਂ ਪਤਾ ਕਿ ਮੈਂ ਤੇਰੀ ਚਾਚੀ ਲੱਗਦੀ ਆਂ। ਬੱਗਾ, ਉਹ ਮੈਂ ਤਾਂ ਭੁੱਲ ਗਿਆ ਜੀ, ਚਲੋ ਕੋਈ ਨਾ। ਨਸੀਬ, ਕੋਈ ਕੰਮ ਸੀ? ਬੱਗਾ, ਮੈਂ ਤਾਂ ਬਾਈ ਕੋਲ ਆਇਆ ਸੀ। ਨਸੀਬ, ਖੇਤ ਗਏ ਆ ਉਹ, ਉੱਥੇ ਜਾ ਕੇ ਮਿਲ ਲਓ। ਬੱਗਾ ਹੱਥਾਂ ਦੀਆਂ ਤਲੀਆਂ ਮਲਦਾ ਆਪਣੇ ਰਾਹ ਤੁਰਦਾ ਬਣਿਆ। ਪਰ ਚਾਚੀ ਵਾਲੀ ਗੱਲ ਤੇ ਉਹ ਨਸੀਬ ਤੋਂ ਬਦਲਾ ਲੈਣ ਦੀ ਸੋਚ ਰਿਹਾ ਸੀ। ਨਸੀਬ ਵਿਹੜੇ ਵਿੱਚ ਪੌਕਰ ਮਾਰਨ ਲੱਗੀ। ਰਾਣੋ ਤੋਂ ਉਹ ਕੋਈ ਵੀ ਕੰਮ ਨਹੀਂ ਸੀ ਕਰਵਾਉਂਦੀ, ਹਰ ਕੰਮ ਉਹ ਆਪ ਹੀ ਕਰਦੀ। ਸ਼ਾਮ ਨੂੰ ਸੰਤੋਖ ਵਰਗੇ ਜਦ ਘਰ ਆਏ ਤਾਂ ਪਹਿਲਾਂ ਤਾਂ ਨਸੀਬ ਨੇ ਸੋਚਿਆ ਕਿ ਬੱਗੇ ਬਾਰੇ ਦੱਸਾਂ, ਪਰ ਕੁਝ ਸੋਚ ਕੇ ਉਹ ਚੁੱਪ ਕਰ ਗਈ। ਕੱਚਾ ਵਿਹੜਾ ਸੁੰਬਰਦੀ ਨਸੀਬ ਕੁਝ ਸੋਚ ਰਹੀ ਸੀ ਤੇ ਐਨੇ ਨੂੰ ਘਰ ਦੇ ਬੂਹੇ ਕਿਸੇ ਦੀ ਪੈਰ ਚਾਲ ਸੁਣੀ। ਨਸੀਬ ਨੇ ਜਦੋਂ ਮੁੜ ਕੇ ਵੇਖਿਆ ਤਾਂ ਉਹ ਖੁਸ਼ ਹੋ ਗਈ। ਘਰ ਉਹਦੀ ਮਾਂ ਤੇ ਬਾਪੂ ਆਏ ਸੀ। ਨਸੀਬ ਕੌਰ ਨੂੰ ਤਾਂ ਜਿਵੇਂ ਚਾਅ ਚੜ੍ਹ ਗਿਆ। ਰਾਣੋ ਨੇ ਨਵਾਰ ਦਾ ਮੰਜਾ ਡਾਹਿਆ ਤੇ ਪਿਆਰ ਨਾਲ ਸਤਿ ਸ਼੍ਰੀ ਅਕਾਲ ਬੁਲਾਈ। ਸੰਤੋਖ ਵਰਗੇ ਤਾਂ ਖੇਤ ਗਏ ਹੋਏ ਸੀ। ਮਾਂ, ਪੁੱਤ, ਜਿਉਂ ਵਿਆਹ ਹੋਇਆ ਗੇੜਾ ਹੀ ਨਹੀਂ ਮਾਰਿਆ ਭਾਈ ਤੁਸੀਂ। ਮੈਂ ਕਿਹਾ ਆਪ ਮਿਲ ਕੇ ਆਵਾਂ ਆਪਦੀ ਧੀ ਨੂੰ। ਨਸੀਬ, ਮਾਂ ਘਰ ਦਾ ਨਹੀਂ ਸਰਦਾ, ਇੱਕ ਮੇਰੀ ਆਹ ਨਨਾਣ ਵਿਚਾਰੀ ਇਕੱਲੀ ਰਹੀ ਆ ਕਿੰਨਾ ਚਿਰ, ਪਰ ਹੁਣ ਮਾਂ ਇਹਨੂੰ ਇਕੱਲੇ ਛੱਡ ਨਹੀਂ ਹੁੰਦਾ। ਮਾਂ, ਲੈ ਪੁੱਤ, ਅਸੀਂ ਤਾਂ ਤੈਨੂੰ 4 ਦਿਨਾਂ ਲਈ ਲੈਣ ਵਾਸਤੇ ਆਏ ਆ। ਐਨੇ ਨੂੰ ਸੰਤੋਖ ਵਰਗੇ ਵੀ ਘਰ ਆ ਗਏ। ਹਾਲ ਚਾਲ ਪੁੱਛਿਆ। ਨਸੀਬ ਰੋਟੀ ਟੁੱਕ ਦਾ ਕਰਨ ਲੱਗ ਪਈ। ਰਾਣੋ ਗੋਹਾ ਬਾੜੇ ਵਿੱਚ ਸੁੱਟਣ ਜਾਣ ਲੱਗੀ ਤਾਂ ਨਸੀਬ ਨੇ ਕਿਹਾ, ਕਿਉਂ ਭਾਰੇ ਬੱਠਲ ਚੱਕਦੀ ਆਂ ਰਾਣੋ, ਮੈਂ ਆ ਜਾਨੀ। ਕੋਲ ਬੈਠੀ ਮਾਂ ਬੋਲੀ, ਨਾ ਨਸੀਬ, ਇੰਨਾ ਨਾ ਸਿਰ ਚੜ੍ਹਾ ਇਹਨੂੰ, ਕਰਦੀ ਆ ਤਾਂ ਕਰ ਲੈਣ ਦੇ ਕੰਮ, ਤੂੰ ਊਈਂ ਨਾ ਉਹਨੂੰ ਰੋਕ ਕੰਮ ਤੋਂ, ਅਗਲੀ ਜਮਾਂ ਖਹਿੜਾ ਛੱਡ ਜੂ।
ਆਪਣੀ ਮਾਂ ਦੇ ਵੱਲ ਬਹੁਤੀ ਗੌਰ ਨਾ ਕਰਦੀ ਨਸੀਬ ਆਟਾ ਗੁੰਨਣ ਲੱਗ ਪਈ। ਮਾਂ ਨੇ ਫਿਰ ਉਹਦੀ ਗੱਲ ਦੁਹਰਾਈ ਤੇ ਚੁੱਪ ਬੈਠੀ ਨਸੀਬ ਬੋਲ ਹੀ ਪਈ, ਕੀ ਗੱਲ ਮਾਂ, ਆਪਣੀਆਂ ਨੂੰਹਾਂ ਵੀ ਤੂੰ ਐਂ ਕਰ ਕਰ ਹੀ ਆਪਣੇ ਮੂੰਹੋਂ ਲਾਹ ਲਿਆ? ਪਰ ਹੱਥ ਜੋੜਦੀ ਆਂ, ਮੇਰਾ ਘਰ ਨਾ ਖਰਾਬ ਕਰ ਮਾਂ। ਮੈਂ ਆਪਦਾ ਘਰ ਛੱਡ ਕੇ ਨਾ ਅੱਜ ਜਾਵਾਂ ਨਾ ਕੱਲ੍ਹ। ਮਾਂ, ਪੁੱਤ ਉਹ ਵੀ ਤਾਂ ਤੇਰਾ ਹੀ ਘਰ ਆ। ਨਸੀਬ, ਸੀ ਮਾਂ, ਪਰ ਹੁਣ ਇਹੀ ਘਰ ਮੇਰਾ। ਦਰਵੇਸ਼ਾਂ ਵਰਗੇ ਬੰਦੇ ਆ ਮਾਂ ਇਹ, ਮੈਂ ਹੁਣ ਇਹਨਾਂ ਨੂੰ ਛੱਡ ਕੇ ਨਹੀਂ ਆ ਸਕਦੀ। ਹਾਂ, ਜਦੋਂ ਕੋਈ ਕਾਰ ਵਿਹਾਰ ਹੋਇਆ ਉਦੋਂ ਅਸੀਂ ਆਪ ਹੀ ਆਵਾਂਗੇ। ਕੰਧੌਲੇ ਓਹਲੇ ਡਾਹੇ ਮੰਜੇ ਤੇ ਪਿਆ ਸੰਤੋਖ ਨਸੀਬ ਦੀਆਂ ਗੱਲਾਂ ਸੁਣ ਗਦਗਦ ਹੋ ਉੱਠਿਆ ਤੇ ਉਹਨੂੰ ਆਪਣੀ ਘਰਵਾਲੀ ਨਸੀਬ ਤੇ ਮਾਣ ਮਹਿਸੂਸ ਹੋਇਆ। ਦੂਜੇ ਦਿਨ ਇਸ ਵਕਤ ਹੀ ਨਸੀਬ ਦੇ ਮਾਂ-ਬਾਪ ਆਪਣੇ ਪਿੰਡ ਚਲੇ ਗਏ। ਨਸੀਬ ਦੇ ਬਾਪੂ ਨੂੰ ਆਪਣੀ ਧੀ ਖੁਸ਼ ਵੇਖ ਬਹੁਤ ਸਕੂਨ ਮਿਲਿਆ ਤੇ ਦੋਵੇਂ ਹੱਥ ਜੋੜ ਰੱਬ ਦਾ ਸ਼ੁਕਰ ਕਰਨ ਲੱਗਿਆ। ਬੱਗੇ ਦੇ ਦਿਲ ਦਿਨੋਂ ਦਿਨ ਨਸੀਬ ਨੂੰ ਪਾਉਣ ਦੀ ਚਾਹਤ ਵਧਦੀ ਜਾ ਰਹੀ ਸੀ। ਜਿੱਥੇ ਵੀ ਨਸੀਬ ਜਾਂਦੀ, ਉਹ ਪਿੱਛਾ ਕਰਦਾ ਰਹਿੰਦਾ। ਇੱਕ ਦਿਨ ਨਸੀਬ ਨੇ ਸੋਚਿਆ ਕਿ ਹੁਣ ਸੰਤੋਖ ਨੂੰ ਬੱਗੇ ਦੀ ਹਰਕਤ ਬਾਰੇ ਦੱਸਣਾ ਹੀ ਪੈਣਾ। ਸ਼ਾਮ ਨੂੰ ਰੋਟੀ ਖਾ ਨਸੀਬ ਨੂੰ ਚੁੱਪ ਜਿਹਾ ਬੈਠਾ ਵੇਖ ਬਲਵੀਰ ਸਿੰਘ ਬੋਲਿਆ, ਕਿਉਂ ਭਾਈ ਰਾਣੋ, ਅੱਜ ਕਿਵੇਂ ਸਾਡੀ ਨਸੀਬ ਚੁੱਪ ਜਿਹਾ ਬੈਠੀ ਆ? ਨਸੀਬ, ਪੁੱਛ ਨਾ ਬਾਈ, ਆ ਇੱਕ ਬੱਗਾ ਨਾਂ ਦਾ ਬੰਦਾ ਮੇਰਾ ਪਿੱਛਾ ਕਰਨੋਂ ਨਹੀਂ ਹਟਦਾ। ਕਿੰਨੇ ਵਾਰ ਕਿਹਾ, ਪਰ ਬੇਸ਼ਰਮਾਂ ਵਾਂਗ ਮੇਰਾ ਪਿੱਛਾ ਕਰਦਾ ਰਹਿੰਦਾ। ਸੰਤੋਖ, ਉਹਦੀ ਇੰਨੀ ਮਜਾਲ, ਮੈਂ ਪੁੱਛਦਾ ਉਹਨੂੰ। ਬਲਵੀਰ, ਨਾ ਓਏ, ਇਉਂ ਨਾ ਤੱਤਾ ਹੋ, ਆਪਾਂ ਉਹਨੂੰ ਊਈਂ ਸਮਝਾ ਦਿਆਂਗੇ। ਨਾਲੇ ਤੈਨੂੰ ਪਤਾ ਵੀ ਆ ਕਿਹੋ ਜਿਹਾ ਬੰਦਾ ਉਹ, ਖਾਮਖਾਹ ਮਿੱਟੀ ਪੱਟ ਦੂ ਆਪਣੇ ਘਰ ਦੀ ਉਹ। ਤੇਰੇ ਸਾਹਮਣੇ ਵੇਖ ਲੈ ਕਿੰਨੇ ਘਰ ਖਰਾਬ ਕੀਤੇ ਆ ਉਹਨੇ। ਸੰਤੋਖ, ਐਂ ਤਾਂ ਪਤਾ ਬਈ, ਪਰ। ਨਸੀਬ, ਹੈਂ, ਕਿੰਨਾ ਦਾ ਉਹ? ਰਾਣੀ, ਭਾਬੀ ਆਪਾਂ ਕੀ ਲੈਣਾ ਉਹਦੇ ਤੋਂ, ਹੁਣ ਬਸ ਤੂੰ ਬਾਹਰ ਨਾ ਜਾਇਆ ਕਰ। ਨਸੀਬ, ਇਉਂ ਤਾਂ ਨਹੀਂ ਕੰਮ ਚੱਲਣਾ, ਬਾਹਰ ਤਾਂ ਮੇਰੀ ਲਾਡੋ ਰਾਣੀ ਏ, ਜਾਣਾ ਪੈਂਦਾ ਬੰਦੇ ਨੂੰ। ਇਉਂ ਮੈਂ ਕੋਈ ਗੁੜ ਦੀ ਡਲੀ ਨਹੀਂ ਜਿਹੜੀ ਉਹਦੇ ਮੂੰਹ 'ਚ ਪੈ ਜੂ। ਮੈਂ ਇਸ ਘਰ ਦੀ ਇੱਜ਼ਤ ਆਂ, ਤੁਸੀਂ ਫਿਕਰ ਨਾ ਕਰਿਓ। ਉਹ ਹੋਰ ਹੋਣਗੀਆਂ ਜਿਹੜੀਆਂ ਬੱਗੇ ਤੋਂ ਡਰਦੀਆਂ ਹੋਣਗੀਆਂ, ਪਰ ਮੈਂ ਨਹੀਂ ਹੁਣ ਡਰਦੀ। ਘਰੇ ਦੱਸਣਾ ਮੇਰਾ ਫਰਜ਼ ਸੀ। ਸੰਤੋਖ, ਤੂੰ ਊਈਂ ਨਾ ਨਸੀਬ ਕੌਰ ਕੁਝ ਕਰ ਬੈਠੀਂ। ਆਪਾਂ ਭਲੇ ਮਾਨਸ ਜਿਹੇ ਬੰਦੇ ਆਂ, ਕਿਤੇ ਕੁਝ ਹੋਰ ਹੋ ਜਾਵੇ। ਨਸੀਬ, ਜੇ ਕੋਈ ਕਿਸੇ ਦੀ ਇੱਜ਼ਤ ਨੂੰ ਤੱਕਦਾ ਤਾਂ ਉਹਨੂੰ ਮੂੰਹ ਤੋੜ ਜਵਾਬ ਦੇਣਾ ਲਾਜ਼ਮੀ ਹੁੰਦਾ। ਲੈ ਰਾਣੋ, ਆਪਦੇ ਭਾਈਆਂ ਨੂੰ ਗੁੜ ਖਵਾ ਦੇ, ਨਾਲ ਆ ਦੁੱਧ ਦੇ ਕੌਲੇ ਵੀ। ਨਾਲੇ ਬਾਈ, ਊਈਂ ਫਿਕਰ ਨਾ ਕਰਿਓ ਤੁਸੀਂ, ਮੈਂ ਤਾਂ ਉਹਨੂੰ ਭਲੀ ਮਾਨਸੀ ਨਾਲ ਸਮਝਾਉਂਗੀ। ਬੱਗਾ ਘਰੋਂ ਰਸਦਾ ਪੁੱਜਦਾ ਸੀ। ਤਿੰਨ ਭੈਣਾਂ ਦਾ ਕੱਲਾ ਭਾਈ ਬੱਗਾ ਬਹੁਤ ਸਿਆਣਾ ਸੀ। ਤਿੰਨ ਭੈਣਾਂ ਦੇ ਵਿਆਹ ਬਹੁਤ ਵਧੀਆ ਘਰੇ ਕੀਤੇ। ਬੱਗਾ ਹਰ ਰੋਜ਼ ਖੇਤਾਂ ਨੂੰ ਜਾਂਦਾ ਕੰਮ ਕਰਦਿਆਂ ਵੇਖ ਸ਼ਰੀਕਾਂ ਤੋਂ ਜਰਿਆ ਨਾ ਗਿਆ। ਨਾਲੇ ਘਰ ਦੀ ਲੱਗਦੀ ਭਰਜਾਈ ਨੇ ਗੋਰੇ ਚਿੱਟੇ ਹੱਟੇ ਕੱਟੇ ਸਰੀਰ ਵਾਲੇ ਬੱਗੇ ਨੂੰ ਪੱਟਣ ਲਈ ਸਕੀਮਾਂ ਘੜਨੀਆਂ ਸ਼ੁਰੂ ਕਰ ਦਿੱਤੀਆਂ। ਕਦੇ ਉਹ ਬੱਗੇ ਨੂੰ ਬੱਠਲ ਚੁਕਾਉਣ ਦੇ ਬਹਾਨੇ ਸੱਦ ਲੈਂਦੀ, ਕਦੇ ਕਿਸੇ ਹੋਰ ਬਹਾਨੇ। ਜਵਾਨੀ ਚੜ੍ਹਦੀ ਚੜ੍ਹਦੀ ਹੀ ਨਿੰਮੋ ਬੱਗੇ ਨੂੰ ਪੱਟਣਾ ਚਾਹੁੰਦੀ ਸੀ।
ਹੌਲੀ-ਹੌਲੀ ਜਦੋਂ ਨਿੰਮੋ ਨਾ ਹਟੀ ਤਾਂ ਬੱਗੇ ਨੇ ਬੱਠਲ ਚੁਕਾਉਂਦਿਆਂ ਨਿੰਮੋ ਦੀ ਵੱਖੀ ਵਿੱਚ ਚੁੰਡੀ ਵੱਢੀ। ਨਿੰਮੋ ਹੱਸ ਪਈ। ਬਸ ਉਸ ਦਿਨ ਤੋਂ ਬਾਅਦ ਦੋਹਾਂ ਦੀਆਂ ਰਾਤਾਂ ਰੰਗੀਨ ਹੋਣ ਲੱਗੀਆਂ। ਨਿੰਮੋ ਨੇ ਬੱਗੇ ਕਾ ਘਰ ਭੂਰਨਾ ਸ਼ੁਰੂ ਕਰ ਦਿੱਤਾ। ਨਿੰਮੋ ਦੇ ਜਿਸਮ ਲਈ ਅੰਨ੍ਹਾ ਹੋਇਆ ਬੱਗਾ ਕੁਝ ਵੀ ਕਰਨ ਲਈ ਤਿਆਰ ਸੀ। ਸਾਰਿਆਂ ਨੂੰ ਪਤਾ ਸੀ ਕਿ ਨਿੰਮੋ ਬੱਗੇ ਨੂੰ ਖਾ ਰਹੀ ਆ। ਨਿੰਮੋ ਦੇ ਘਰ ਵਾਲਾ ਨਸ਼ੇੜੀ ਬੰਦਾ ਸੀ, ਉਹਨੂੰ ਸਿਰਫ ਪੈਸਿਆਂ ਤੱਕ ਮਤਲਬ ਸੀ। ਬੱਗੇ ਕੇ ਘਰਦਿਆਂ ਨੇ ਬੱਗੇ ਨੂੰ ਪੈਸਾ ਧੇਲਾ ਦੇਣਾ ਬੰਦ ਕਰ ਦਿੱਤਾ। ਨਿੰਮੋ ਹਰ ਰੋਜ਼ ਹੀ ਬੱਗੇ ਤੋਂ ਪੈਸੇ ਮੰਗਦੀ, ਪਰ ਪੈਸੇ ਨਾ ਹੋਣ ਦੀ ਸ਼ਰਤ ਵਿੱਚ ਬੱਗੇ ਨੂੰ ਆਪਣੇ ਨੇੜੇ ਨਾ ਹੋਣ ਦਿੰਦੇ। ਹੌਲੀ-ਹੌਲੀ ਨਿੰਮੋ ਨੇ ਬੱਗੇ ਤੋਂ ਪਾਸਾ ਵੱਟ ਲਿਆ, ਪਰ ਬੱਗੇ ਨੂੰ ਚੰਮ ਦੀ ਭੁੱਖ ਨੇ ਅੰਨ੍ਹਾ ਕਰ ਦਿੱਤਾ ਸੀ। ਹੁਣ ਉਹ ਹਰ ਕਿਸੇ ਵਿੱਚੋਂ ਨਿੰਮੋ ਨੂੰ ਵੇਖਦਾ। ਨਿੰਮੋ ਨੇ ਚੰਗਾ ਭਲਾ ਬੰਦਾ ਬਦਮਾਸ਼ ਬਣਾ ਦਿੱਤਾ ਸੀ। ਬਸ ਇਸੇ ਗੱਲੋਂ ਸਾਰੇ ਪਿੰਡ ਵਿੱਚ ਬੱਗਾ ਬਦਨਾਮ ਹੋ ਗਿਆ ਸੀ। ਸੰਤੋਖ ਸ਼ਹਿਰ ਗਿਆ ਹੋਇਆ ਸੀ। ਵੱਡੇ ਦੋਹੇ ਭਾਈ ਖੇਤ ਸੀ। ਨਸੀਬ ਤੇ ਰਾਣੋ ਦੋਹੇ ਚਾਦਰ ਕੱਢ ਰਹੀਆਂ ਸੀ। ਐਨੇ ਨੂੰ ਬਾਹਰੋਂ ਕੋਈ ਆਉਂਦਾ ਨਸੀਬ ਨੂੰ ਦੇਖਿਆ। ਰਾਣੋ ਨੇ ਦੱਸਿਆ ਕਿ ਇਹ ਬੱਗੇ ਦੀ ਮਾਂ ਆ। ਨਸੀਬ ਨੇ ਲੱਗਿਆ ਕਿ ਬੱਗੇ ਨੇ ਪੁੱਠੀ ਸਿੱਧੀ ਗੱਲ ਨਾ ਕਰ ਦਿੱਤੀ ਹੋਵੇ। ਬੱਗੇ ਦੀ ਮਾਂ ਆ ਕੇ ਬਹਿ ਗਈ। ਨਸੀਬ ਨੇ ਸਤਿ ਸ਼੍ਰੀ ਅਕਾਲ ਬੁਲਾਈ ਤੇ ਐਨੇ ਨੂੰ ਧਨਕੁਰ ਵੀ ਆ ਗਈ। ਧਨਕੁਰ, ਨੀ ਭੈਣ ਸੀਬੋ, ਕਿਵੇਂ ਆ ਤੂੰ? ਸੀਬੋ, ਕਾਹਦੇ ਹਾਲ ਆ ਭੈਣੇ, ਕੱਲ੍ਹ ਸੰਤੋਖ ਗਿਆ ਸੀ ਘਰੇ ਬੱਗੇ ਨੂੰ ਰੋਣ। ਧਨਕੁਰ, ਇਉਂ ਕਿਉਂ ਕਹਿਨੀ ਆ ਭੈਣੇ? ਨਸੀਬੋ, ਪਿੰਡ 'ਚ ਜਿਉਣ ਜੋਗੇ ਨਹੀਂ ਛੱਡਿਆ ਕੰਜਰ ਨੇ, ਉਲਾਂਭਿਆਂ ਨਾਲ ਘਰ ਭਰਤਾ। ਕਿੱਥੇ ਇਹਦੇ ਪਿਓ ਦਾਦੇ ਨੇ ਕਿਤੇ ਪੈਰ ਤੇ ਮਿੱਟੀ ਨਹੀਂ ਸੀ ਪਵਾਈ। ਧਨਕੁਰ, ਨੀ ਭੈਣੇ, ਬੇੜਾ ਤਾਂ ਉਸ ਕੰਜਰੀ ਨਿੰਮੋ ਦਾ ਬੈਠਿਆ ਜਿਹਨੇ ਵਿਗਾੜਿਆ ਮੁੰਡੇ ਨੂੰ। ਪਹਿਲਾਂ ਮਗਰ ਲਾ ਲੈਂਦੀਆਂ ਤੀਵੀਆਂ, ਫਿਰ ਵੇਖ ਲਾ। ਸੀਬੋ, ਮੈਨੂੰ ਤਾਂ ਸ਼ਰਮ ਆਉਂਦੀ ਆ ਇਹੋ ਜਿਹੀ ਔਲਾਦ ਜੰਮ ਕੇ। ਭਾਈ ਮੈਂ ਮਾਫੀ ਮੰਗਦੀ ਆ ਬੱਗੇ ਕੰਨੀ, ਅੱਗੇ ਤੋਂ ਨਹੀਂ ਐਂ ਕਰਦਾ। ਨਸੀਬ, ਇਹ ਨਿੰਮੋ ਕੌਣ ਆ? ਧਨਕੁਰ ਨੇ ਨਿੰਮੋ ਤੇ ਬੱਗੇ ਬਾਰੇ ਸਭ ਕੁਝ ਦੱਸਿਆ ਤਾਂ ਨਸੀਬ ਨੂੰ ਕਹਾਣੀ ਸਮਝ ਆਈ ਤੇ ਬੋਲੀ, ਇਹਦੇ ਵਿੱਚ ਬੱਗੇ ਦਾ ਵੀ ਕੋਈ ਦੋਸ਼ ਨਹੀਂ ਚਾਚੀ, ਉਹਨੂੰ ਜਿਵੇਂ ਨਿੰਮੋ ਨੇ ਮਗਰ ਲਾਇਆ ਉਵੇਂ ਗਿੱਝ ਗਿਆ। ਪਰ ਇਹਦਾ ਇੱਕ ਹੱਲ ਹੈਗਾ, ਤੁਸੀਂ ਵਿਆਹ ਕਰ ਦਿਓ ਬੱਗੇ ਦਾ। ਸੀਬੋ, ਕੌਣ ਡੋਲਾ ਤੋਰੂ ਇਹੋ ਜਿਹੇ ਨਾਲ? ਨਸੀਬ, ਬੱਗੇ ਨੂੰ ਰਿਸ਼ਤਾ ਮੈਂ ਕਰਵਾਉਂ, ਬਸ ਗੱਲ ਆਪਣੇ ਵਿੱਚ ਹੀ ਰਹੇ, ਬਾਹਰ ਨਾ ਜਾਵੇ। ਸੀਬੋ, ਰਿਸ਼ਤੇ 'ਚ ਤਾਂ ਆਪਾਂ ਦਰਾਣੀ ਜਠਾਣੀ ਆਂ, ਪਰ ਤੂੰ ਮੇਰੀ ਧੀ ਵਰਗੀ ਆ ਪੁੱਤ, ਜੇ ਤੂੰ ਮੇਰੇ ਪੁੱਤ ਦਾ ਸਾਕ ਕਰਵਾ ਦੇ, ਮੈਂ ਤੇਰੇ ਪੈਰ ਧੋ ਧੋ ਪੀਊਂ। ਨਸੀਬ, ਬਸ ਬਸ ਐਵੇਂ ਨਹੀਂ ਕਹਿਣਾ, ਹਰ ਬੰਦੇ ਵਿੱਚ ਮਾੜੇ ਗੁਣਾਂ ਦਾ ਵੀ ਕੋਈ ਕਾਰਨ ਹੁੰਦਾ, ਜੋ ਅੱਜ ਬੱਗੇ ਬਾਰੇ ਮੈਨੂੰ ਪਤਾ ਲੱਗਿਆ, ਬੱਗੇ ਨਾਲ ਨਫ਼ਰਤ ਦੀ ਬਜਾਏ ਹਮਦਰਦੀ ਹੋ ਰਹੀ ਹੈ। ਬੱਗੇ ਦੀ ਮਾਂ ਨਸੀਬ ਕੌਰ ਨੂੰ ਅਸੀਸਾਂ ਦੇ ਰਹੀ ਸੀ। ਧੰਨ ਕੌਰ ਨਸੀਬ ਕੌਰ ਦੀ ਗੱਲ ਤੇ ਹੈਰਾਨ ਸੀ ਕਿ ਕਿੱਥੋਂ ਸਾਕ ਕਰਵਾ ਦੂ ਬੱਗੇ ਦਾ, ਊਈਂ ਮਗਰ ਲਾ ਲਈ ਬਲਾ। ਨਸੀਬ ਕੌਰ ਦੇ ਅੰਦਰ ਬੱਗੇ ਪ੍ਰਤੀ ਤਰਸ ਦੀ ਭਾਵਨਾ ਜਾਗ ਪਈ ਸੀ, ਜਿਸ ਕਰਕੇ ਉਹਨੇ ਸਾਕ ਲਈ ਹਾਮੀ ਭਰੀ। ਸ਼ਾਮ ਨੂੰ ਸੰਤੋਖ ਵਰਗੇ ਘਰ ਆਏ ਤਾਂ ਨਸੀਬ ਤੇ ਰਾਣੋ ਰੋਟੀ ਦੇ ਆਰੇ ਲੱਗ ਗਈਆਂ।
ਨਸੀਬ ਬੱਗੇ ਦੇ ਰਿਸ਼ਤੇ ਕਰਵਾਉਣ ਵਾਲੀ ਗੱਲ ਤੇ ਸੋਚ ਰਹੀ ਸੀ ਕਿ ਕਿਵੇਂ ਗੱਲ ਅੱਗੇ ਤੋਰਾਂ। ਨਸੀਬ ਦੀ ਇਹ ਦੁਬਿਧਾ ਰਾਣੋ ਨੇ ਚੱਕੀ ਤੇ ਉਹ ਆਪਣੇ ਭਰਾਵਾਂ ਨੂੰ ਦੱਸਣ ਲੱਗੀ ਕਿ ਅੱਜ ਤਾਈ ਆਈ ਸੀ, ਬੱਗੇ ਦੀ ਮੰਮੀ, ਭਾਬੀ ਕੋਲੋਂ ਕਹਿੰਦੀ ਸਾਡੇ ਮੁੰਡੇ ਨੂੰ ਸਾਕ ਕਰਵਾ। ਵਿੱਚ ਹੀ ਨਸੀਬ ਬੋਲ ਪਈ, ਵੇਖੋ ਜੀ, ਜੇ ਬੱਗੇ ਦਾ ਰਿਸ਼ਤਾ ਆਪਾਂ ਕਰਵਾ ਦਈਏ ਫਿਰ ਉਹ ਗਲੀ ਦੀਆਂ ਤੀਵੀਆਂ ਨਾ ਤੱਕੂ। ਹੁਣ ਤਾਂ ਭੂਸਰੇ ਸੰਨ੍ਹ ਵਾਂਗੂ ਤੀਵੀਆਂ ਤੇ ਅੱਖ ਰੱਖਦਾ, ਪਰ ਜਦੋਂ ਘਰੇ ਆਪਦੀ ਬਹੂ ਆ ਗਈ ਤਾਂ ਟਿਕਿਆ ਰਹੂ ਘਰੇ। ਸੰਤੋਖ ਪਹਿਲਾਂ ਗੁੱਸੇ ਜਿਹੇ ਹੋਇਆ, ਪਰ ਨਸੀਬ ਕੌਰ ਨੇ ਉਹਨੂੰ ਮਾਣ ਸੀ। ਵੇਖ ਨਸੀਬ ਕੁਰੇ, ਸਾਕ ਤਾਂ ਕਰਾ ਦੇ, ਪਰ ਵੇਖ ਲਾ ਕੁੜੀ ਵਾਲਿਆਂ ਨੂੰ ਤਕਲੀਫ ਨਾ ਹੋਵੇ। ਨਸੀਬ, ਮੈਂ ਪਹਿਲਾਂ ਗੱਲ ਕਰੂੰਗੀ ਵੀ ਅਗਲੇ ਚਾਰ ਲੜਿਆਂ 'ਚ ਕੁੜੀ ਤੋਰਨਗੇ। ਬਾਕੀ ਆਥਣੇ ਜਿਹੇ ਬੱਗੇ ਦੀ ਮਾਂ ਤੇ ਪਿਓ ਆਉਣਗੇ ਤੇਰੇ ਕੋਲ, ਤੂੰ ਆਪੇ ਗੱਲ ਕਰ ਲਈਂ। ਆਥਣੇ ਜਿਹੇ ਜਦੋਂ ਦੋਹੇ ਜਣੇ ਬੱਗੇ ਦਾ ਸਾਕ ਦਾ ਕਹਿਣ ਸੰਤੋਖ ਕੇ ਘਰ ਆਏ ਤਾਂ ਸੰਤੋਖ ਵਰਗੇ ਤਿੰਨੇ ਭਾਈਆਂ ਦੀ ਰੂਹ ਖੁਸ਼ ਹੋ ਗਈ ਕਿ ਪਹਿਲਾਂ ਕੋਈ ਵੀ ਘਰੇ ਨਹੀਂ ਸੀ ਆਉਂਦਾ, ਪਰ ਨਸੀਬ ਜਦੋਂ ਦੀ ਇਸ ਘਰੇ ਆਈ ਆ, ਰੌਣਕਾਂ ਲੱਗੀਆਂ ਰਹਿੰਦੀਆਂ। ਸੰਤੋਖ ਨੇ ਕਿਹਾ ਕਿ ਕੱਲ੍ਹ ਨੂੰ ਹੀ ਮੈਂ ਆਪਦੇ ਸਹੁਰੇ ਜਾਊਂ ਤੇ ਚੰਗੀ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਇਹ ਭਾਗ ਸੁਣਨ ਦੇ ਲਈ। ਬਾਕੀ ਕੱਲ੍ਹ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।